ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਛੇ ਤੋਂ ਸੱਤ ਸਾਲ ਦੀ ਬੱਚੀ ਦਾ ਜਿਹੜਾ ਨਾਪ ਹੈ ਉਹ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਨਾਪ ਦੀ ਫੋਟੋ ਲਾਉਂਦੇ ਹਾਂ ਜੀ। ਜੇਕਰ ਤੁਹਾਡੇ ਘਰੇ ਵੀ ਹੈਗੀ ਹੈ ਬੱਚੀ ਛੇ ਤੋਂ ਸੱਤ ਸਾਲ ਦੀ, ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਨਾਪ ਜਿਹੜਾ ਸਹੀ ਹੈਗਾ। ਤੇ ਜੇਕਰ ਹੈ ਨਾ ਬੱਚਾ ਥੋੜ੍ਹਾ ਹੈਵੀ ਹੈ ਤਾਂ ਉਸ ਹਿਸਾਬ ਨਾਲ ਤੁਸੀਂ ਥੋੜ੍ਹਾ ਖੁੱਲ੍ਹਾ ਰੱਖ ਸਕਦੇ ਹੋਗੇ, ਠੀਕ ਹੈ। ਹੈਵੀ ਹੈ ਜਾਂ ਪਤਲਾ ਹੈਗਾ ਬੱਚਾ, ਤੇ ਇਹ ਮੀਡੀਅਮ ਸਾਈਜ਼ ਹੈ ਬਿਲਕੁਲ, ਜਿਹੜੇ ਬੱਚੇ ਦੀ ਸਿਹਤ ਬਿਲਕੁਲ ਠੀਕ ਠਾਕ ਹੈ, ਹੈ ਨਾ, ਨਹੀਂ ਤਾਂ ਮੋਟਾ ਨਹੀਂ ਪਤਲਾ ਉਹਦੇ ਲਈ ਹੈ, ਠੀਕ ਹੈ ਜੀ। ਸੋ ਇੱਥੇ ਆਪਾਂ ਜਿਹੜਾ ਕਮੀਜ਼ ਦਾ ਜਿਹੜਾ ਨਾਪ ਦਾ ਫੋਟੋ ਲਾਈ ਸੀਗੀ, ਜਿਹੜਾ ਸੂਟ ਦੇ ਸਾਰੇ ਦੇ ਨਾਪ ਦੀ, ਤੁਸੀਂ ਉਹਦਾ ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਚਲੋ ਜੀ, ਇੱਥੇ ਆਪਾਂ ਨਾਪ ਲੈਣਾ ਜਿਹੜਾ ਸਟਾਰਟ ਕੀਤਾ ਸੀਗਾ। ਜਿਹੜਾ ਪਿੰਕ ਵਾਲਾ ਸੂਟ ਹੈਗਾ, ਮਿਰਰ ਦਾ ਵਾਲੀ ਲੈਸ ਲੱਗੀ ਹੋਈ, ਜਿਹਦਾ ਆਪਾਂ ਨਾਪ ਲੈ ਰਹੇ ਹਾਂ, ਇਹ ਆਪਣੇ ਕੋਲ ਬਣਿਆ ਹੋਇਆ ਸੂਟ ਹੈਗਾ। ਇਹਦੀ ਆਪਾਂ ਵੀਡੀਓ ਜਿਹੜੀ ਨਹੀਂ ਸ਼ੂਟ ਕੀਤੀ ਹੈਗੀ, ਕਿਉਂਕਿ ਇਹ ਬਹੁਤ ਮਤਲਬ ਕਿ ਹੋ ਗਏ ਛੇ ਸੱਤ ਮਹੀਨੇ ਇਹਨੂੰ ਬਣਾਏ ਨੂੰ। ਤੇ ਹੁਣ ਜਿਹੜਾ ਆਪਾਂ ਨਿਊ ਸੂਟ ਹੈ ਜਿਹੜਾ ਉਹ ਬਣਾਉਣਾ ਹੈਗਾ ਬੱਚੀ ਦਾ ਘਰੇ ਪਾਉਣ ਵਾਲਾ, ਸਿੰਪਲ ਜਿਵੇਂ ਕਿ ਪ੍ਰਿੰਟਡ ਸੂਟ ਤੁਹਾਨੂੰ ਪਤਾ ਲੱਗ ਰਿਹਾ ਹੈ ਨਾ, ਇਹ ਆਪਾਂ ਇਹਦੀ ਕਟਿੰਗ ਕਰ ਰਹੇ ਹਾਂਗੇ, ਠੀਕ ਹੈ ਜੀ, ਨਾਪ ਲੈ ਕੇ। ਸੋ ਬੱਚੀ ਦੀ ਜਿਹੜੀ ਕਮੀਜ਼ ਸੀਗੀ ਉਹ ਅਠਾਈ ਇੰਚ ਦੀ ਸੀਗੀ। ਸੋ ਥੋੜ੍ਹੀ ਜਿਹੀ ਇਹ ਨੀਵੀਂ ਹੈਗੀ ਕਮੀਜ਼, ਤਾਂ ਕਰਕੇ ਆਪਾਂ ਜਿਹੜਾ ਤੀਹ ਇੰਚ ਹੀ ਰੱਖਿਆ ਹੈਗਾ, ਤਾਂ ਜੋ ਸਾਢੇ ਕੁ ਸਤਾਈ ਇੰਚ ਤਿਆਰ ਰਹਿ ਸਕੇ, ਹੈ ਨਾ। ਤੇ ਇੱਥੇ ਆਪਾਂ ਕੱਟ ਰਹੇ ਹਾਂਗੇ ਘੇਰਾ। ਘੇਰਾ ਆਪਣਾ ਹੈਗਾ ਸੀਗਾ ਜੀ ਚੌਦਾਂ ਇੰਚ ਤੇ ਆਪਾਂ ਕੱਟ ਰਹੇ ਹਾਂ ਸਤਾਰਾਂ ਇੰਚ, ਤਿੰਨ ਇੰਚ ਆਪਾਂ ਐਡ ਕੀਤਾ ਹੈਗਾ ਐਕਸਟਰਾ, ਜਿਹੜਾ ਕੱਪੜਾ ਫੋਲਡ ਹੋਊਗਾ ਹੈ ਨਾ ਉਹਦਾ, ਠੀਕ ਹੈ ਜੀ। ਇੱਥੇ ਆਪਾਂ ਮਾਰਕਿੰਗ ਕਰ ਲਈ ਹੈ ਤੇ ਹੁਣ ਆਪਾਂ ਜਿਹੜਾ ਕਮੀਜ਼ ਦਾ ਜਿਹੜਾ ਪੀਸ ਹੈ ਉਹਨੂੰ ਅਲੱਗ ਕਰ ਲਵਾਂਗੇ। ਹਾਂਜੀ, ਇੱਥੇ ਆਪਾਂ ਫੋਲਡ ਕਰ ਲਿਆ ਉਹਨੂੰ। ਜਿਹੜਾ ਆਪਾਂ ਕਮੀਜ਼ ਦਾ ਪੀਸ ਕੱਟਿਆ ਸੀ ਉਹਨੂੰ ਆਪਾਂ ਫੋਲਡ ਕਰ ਲਿਆ। ਜਦੋਂ ਆਪਾਂ ਮੋਢੇ ਕੱਟਣੇ ਹੁੰਦੇ ਹਨਾ, ਤਾਂ ਆਪਾਂ ਜਿਹੜਾ ਮੋਢੇ ਜਿਹੜੇ ਖੁੱਲੀ ਸਾਈਡ ਹੁੰਦੀ ਹੈ ਉੱਧਰੋਂ ਆਪਾਂ ਮੋਢੇ ਕੱਟਣੇ ਹੁੰਦੇ ਨੇ, ਹਨਾ। ਜਿਹੜੀਆਂ ਭੈਣਾਂ ਜਾਣਕਾਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ। ਸੋ ਜਿਹੜੀਆਂ ਹਾਲੇ ਨਿਊ ਨੇਗੀਆਂ, ਮਤਲਬ ਕਿ ਸਿੱਖ ਰਹੀਆਂ ਨੇਗੀਆਂ, ਤਾਂ ਉਹਨਾਂ ਲਈ ਦੱਸ ਰਹੀ ਹਾਂ ਮੈਂ ਕਿ ਜਿਹੜਾ ਖੁੱਲ੍ਹਾ ਪਾਸਾ ਹੁੰਦਾ ਕੱਪੜੇ ਦਾ, ਉੱਧਰ ਆਪਾਂ ਮੋਢਾ ਕੱਢਣਾ ਹੁੰਦਾ ਹੈਗਾ, ਹੈ ਨਾ। ਅਤੇ ਚਲੋ ਜੀ, ਇੱਥੇ ਆਪਾਂ ਮਾਰਕਿੰਗ ਕਰ ਲਈ ਮੋਢੇ ਦੀ। ਅਤੇ ਜਿਹੜਾ ਤੀਰਾ ਸੀਗਾ ਉਹ ਬਈ ਨੌ ਇੰਚ ਹੈਗਾ ਅਤੇ ਆਪਾਂ ਦਸ ਇੰਚ ਕੱਟਿਆ ਹੈਗਾ, ਤਾਂ ਇੱਕ ਇੰਚ ਜਿਹੜਾ ਉਹ ਐਕਸਟਰਾ ਕੱਟਾਂਗੇ ਆਪਾਂ। ਅਤੇ ਇੱਥੇ ਮੈਂ ਛਾਤੀ ਦਾ ਜਿਹੜਾ ਨਾਪ ਲੈ ਰਹੀ ਸੀ, ਤੇਰਾਂ ਇੰਚ ਸੀਗੀ ਛਾਤੀ ਬੱਚੀ ਦੀ।
ਤਾਂ ਆਪਾਂ ਸਾਢੇ ਛੇ ਇੰਚ ਤੇ ਨਿਸ਼ਾਨੀ ਲਾਤੀ ਇੱਥੇ, ਤੇ ਇੱਥੋਂ ਹਲਕੀ ਜਿਹੀ ਆਪਾਂ ਗਲਾਈ ਦੇ ਕੇ ਜਿਹੜਾ ਮੋਢਾ ਕੱਟ ਲਵਾਂਗੇ, ਕਿਉਂਕਿ ਇਹ ਛੋਟੀ ਬੱਚੀ ਦੇ ਹੈ ਨਾ ਜ਼ਿਆਦਾ ਆਪਾਂ ਮਿਣਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਆਪਾਂ ਜਿਹੜਾ ਮੋਢੇ ਦੀ ਨਿਸ਼ਾਨੀ ਲਾ ਕੇ ਮਾਰਕਿੰਗ ਕਰਕੇ ਹਿਸਾਬ ਨਾਲ ਆਪਾਂ ਗਲਾਈ ਦੇਤੀ ਉਹਨੂੰ, ਠੀਕ ਹੈ ਜੀ। ਸੋ ਇੱਥੇ ਆਪਾਂ ਟਿੱਕ ਲਾ ਲਈ ਸੀ ਕਿ ਫਿਟਿੰਗ ਕਿੰਨੀ ਹੈਗੀ। ਸੋ ਜਿਹੜੀ ਆਹ ਵਾਲੀ ਫਿਟਿੰਗ ਵਾਲੀ ਨਿਸ਼ਾਨੀ ਹੁੰਦੀ ਹੈ ਹੈ ਨਾ, ਚਾਕ ਕਿੱਥੇ ਤੱਕ ਰੱਖਣੇ ਆ, ਉਹ ਦਸ ਇੰਚ ਸੀਗੀ ਬੱਚੀ ਦੀ। ਸੋ ਇੱਥੇ ਆਪਾਂ ਦਸ ਇੰਚ ਤੇ ਮਾਰਕਿੰਗ ਕਰ ਲਈ ਤੇ ਪੰਜ ਇੰਚ ਤੇ ਆਪਾਂ ਕਮਰ ਦੀ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਕਮਰ ਦੀ ਫਿਟਿੰਗ ਦੀ ਕਮਰ ਸੀਗੀ ਬੱਚੀ ਦੀ ਤੇਰਾਂ ਇੰਚ, ਛਾਤੀ ਸੀਗੀ ਸਾਢੇ ਤੇਰਾਂ ਤੇ ਹਿੱਪ ਸੀਗੀ ਜੀ ਚੌਦਾਂ, ਠੀਕ ਹੈ। ਉਸੇ ਹਿਸਾਬ ਨਾਲ ਆਪਾਂ ਮਾਰਕਿੰਗ ਕਰ ਲਾਂਗੇ, ਇੱਥੇ ਫਿਟਿੰਗ ਦੀ ਜਿਹੜੀ ਨਿਸ਼ਾਨੀ ਉਹ ਲਗਾ ਦਾਂਗੇ। ਉਸ ਤੋਂ ਬਾਅਦ ਆਪਾਂ ਸਲਵਾਰ ਦਾ ਨਾਪ ਲਿਆ ਜੀ। ਸਲਵਾਰ ਬੱਚੀ ਦੀ ਹੈਗੀ ਸੀ ਬਾਈ ਇੰਚ ਤੇ ਆਪਾਂ ਕੱਟਾਂਗੇ ਤੇਈ ਇੰਚ, ਹੈ ਨਾ, ਇੱਕ ਇੰਚ ਆਪਾਂ ਐਕਸਟਰਾ ਲਵਾਂਗੇ। ਤੇ ਬੈਲਟ ਸੀਗੀ ਜੀ ਪੰਦਰਾਂ ਇੰਚ ਚੌੜਾਈ ਦੇ ਵਿੱਚ, ਠੀਕ ਹੈ ਜੀ। ਸੋ ਇੱਥੇ ਜਿਹੜਾ ਕੁੜਤੀ ਦੇ ਸਾਈਡ ਤੋਂ ਲਿਆ ਸੀ ਕੱਪੜਾ ਹੈ ਨਾ, ਉਹਦਾ ਆਪਾਂ ਕਾਣ ਕੱਢ ਕੇ ਚੰਗੀ ਤਰ੍ਹਾਂ ਉਹਦੀ ਆਪਾਂ ਜਿਹੜੀ ਬੈਲਟ ਕੱਟਤੀ। ਬੈਲਟ ਸੀਗੀ ਜੀ ਚੌਦਾਂ ਇੰਚ ਤੇ ਆਪਾਂ ਪੰਦਰਾਂ ਇੰਚ ਜਿਹੜੀ ਕੱਟਤੀ ਸੀਗੀ ਬੈਲਟ, ਕਿਉਂਕਿ ਤੀਹ ਇੰਚ ਆਪਾਂ ਲੈਂਥ ਕੱਟੀ ਸੀ ਕੁੜਤੀ ਦੀ, ਤਾਂ ਪੰਦਰਾਂ ਇੰਚ ਸੀਗਾ ਜਿਹੜਾ ਕੱਪੜਾ ਇਹ ਫੋਲਡ ਕਰਕੇ ਆਪਣੇ ਕੋਲ ਬਚ ਗਿਆ ਸੀ। ਇਹਦੀ ਆਪਾਂ ਬੈਲਟ ਤਿਆਰ ਕਰਾਂਗੇ, ਠੀਕ ਹੈ ਜੀ। ਸੋ ਹੁਣ ਆਪਾਂ ਕੱਟਾਂਗੇ ਗੋਡੇ। ਜਿਹੜਾ ਕੱਪੜਾ ਹੈ ਨਾ ਫੋਲਡ ਐਸੇ ਤਰ੍ਹਾਂ ਹੀ ਜਿਹੜਾ ਛੇ ਸੱਤ ਸਾਲ ਦੀ ਬੱਚੀ ਆ ਉਹਦਾ ਸੂਟ ਜਿਹੜਾ ਕੱਟਿਆ ਜਾਊਗਾ। ਆਪਾਂ ਇੱਕ ਪਾਸਿਓਂ ਮੋਢੇ ਕੱਟ ਲਾਂਗੇ ਐਸੇ ਤਰ੍ਹਾਂ ਹੀ, ਸੌਰੀ ਗੋਡੇ, ਗੋਡਿਆਂ ਦਾ ਕੱਪੜਾ ਲਾਹਾਂਗੇ ਤੇ ਦੂਸਰੀ ਸਾਈਡ ਤੋਂ ਜਿਹੜਾ ਬਾਹਾਂ ਦਾ ਕੱਪੜਾ ਬਚ ਜੂਗਾ, ਤੁਹਾਨੂੰ ਖੁਦ ਹੀ ਪਤਾ ਲੱਗੂਗਾ ਹੈ ਨਾ, ਕਾਫੀ ਕੱਪੜਾ ਜਿਹੜਾ ਉਹ ਸਾਈਡ 'ਤੇ ਬਚ ਜੂਗਾ, ਕਿਉਂਕਿ ਗੋਡਿਆਂ ਦੀ ਜਿਹੜੀ ਚੌੜਾਈ ਹੈ ਉਹ ਆਪਾਂ ਸਿਰਫ ਅੱਠ ਇੰਚ ਹੀ ਲਈ ਹੈਗੀ, ਕਿਉਂਕਿ ਬੱਚੇ ਦੀ ਹੈ ਨਾ ਜੇ ਆਪਾਂ ਹੈਵੀ ਸਲਵਾਰ ਬਣਾਵਾਂਗੇ ਤਾਂ ਬੱਚੇ ਤੋਂ ਨਹੀਂ ਸੰਭਾਲੀ ਜਾਣੀ। ਬਾਕੀ ਹੁਣ ਤਾਂ ਟਰੈਂਡ ਹੀ ਹਲਕੀ ਸਲਵਾਰ ਦਾ, ਤਾਂ ਬੱਚੇ ਵੀ ਟਰੈਂਡ ਦੇ ਹਿਸਾਬ ਨਾਲ ਹੀ ਚੱਲਦੇ ਨੇ, ਹੈ ਨਾ, ਆਪਾਂ ਨੂੰ ਪਤਾ ਹੀ ਹੈ। ਸੋ ਆਪਾਂ ਅੱਠ ਇੰਚ ਚੌੜਾਈ ਕਰੀ ਹੈ ਜੀ ਗੋਡਿਆਂ ਦੀ, ਤੇ ਜਿਹੜੀ ਲੰਬਾਈ ਸੀਗੀ ਉਹ ਬਾਈ ਇੰਚ ਸੀਗੀ ਤੇ ਆਪਾਂ ਕੱਟੀ ਹੈ ਤੇਈ ਇੰਚ, ਠੀਕ ਹੈ ਜੀ, ਇੱਕ ਇੰਚ ਐਕਸਟਰਾ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਪਾਉਣ ਦੀ ਲੋੜ ਨਹੀਂ, ਕਿਉਂਕਿ ਗੋਡੇ ਆਪਾਂ ਪਹਿਲਾਂ ਹੀ ਜਿਹੜੇ ਚੌੜਾਈ ਦੇ ਵਿੱਚ ਘੱਟ ਕੱਟੇ ਆ। ਸੋ ਸਲਵਾਰ ਹੈ ਜਿਹੜੀ ਸਟ੍ਰੇਟ ਜੀ ਬਣ ਕੇ ਤਿਆਰ ਹੋਊਗੀ, ਬਹੁਤ ਸੋਹਣੀ। ਤੇ ਐਂਡ ਤੇ ਤੁਹਾਨੂੰ ਦਿਖਾਵਾਂਗੇ ਵੀ ਜਦੋਂ ਸੂਟ ਬਣ ਗਿਆ ਤੇ ਬੱਚੀ ਦੇ ਪਾਇਆ ਹੋਇਆ ਵੀ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਦਾ ਲੱਗਦਾ ਹੈਗਾ, ਹੈ ਨਾ। ਸੋ ਤੁਸੀਂ ਆਪਣੇ ਬੱਚੇ ਲਈ ਈਜ਼ੀਲੀ ਵੀਡੀਓ ਨੂੰ ਦੇਖ ਕੇ ਸੂਟ ਤਿਆਰ ਕਰ ਸਕਦੇ ਹੋ। ਬਾਹਾਂ ਦੀ ਲੰਬਾਈ ਸੀਗੀ ਜੀ ਬਾਰਾਂ ਇੰਚ ਤੇ ਆਪਾਂ ਕੱਟੀ ਹੈ ਚੌਦਾਂ ਇੰਚ, ਠੀਕ ਹੈ ਜੀ, ਦੋ ਇੰਚ ਆਪਾਂ ਐਕਸਟਰਾ ਕੱਟੀ ਹੈ। ਤੇ ਇਸ ਤਰ੍ਹਾਂ ਆਪਾਂ ਜਿਹੜੀ ਸਾਈਡ ਤੋਂ ਬਾਹਾਂ ਦਾ ਕੱਪੜਾ ਲਿਆ ਸੀ ਉਹਦੀ ਆਪਾਂ ਬਾਹਾਂ ਕੱਟਤੀਆਂ, ਠੀਕ ਹੈ। ਬਾਹਾਂ ਦੀ ਜਿਹੜੀ ਜਿਵੇਂ ਕਿ ਹੁਣ ਟਰੈਂਡ ਹੈਗਾ ਹਨ ਬੈਲ ਸਲੀਵਸ ਥੋੜ੍ਹੀਆਂ ਜਿਹੀਆਂ ਮੂਹਰੋਂ ਖੁੱਲ੍ਹੀਆਂ, ਉਸ ਟਾਈਪ ਦੀਆਂ ਬਣਾਵਾਂਗੇ ਆਪਾਂ। ਇਸ ਤਰ੍ਹਾਂ ਕਾਟ ਪਾਤੀ ਸੀਗੀ ਨਾਲ ਦੀ ਨਾਲ। ਤੇ ਚਲੋ ਜੀ ਆਪਾਂ ਬਾਹਾਂ ਵੀ ਕੱਟਤੀਆਂ। ਹੁਣ ਆਪਣੀ ਰਹਿ ਗਈ ਸਲਵਾਰ ਦੇ ਕੁੰਦੇ ਕੱਟਣੇ, ਹੈ ਨਾ।
ਤੇ ਹੁਣ ਆਪਾਂ ਕੁੰਦੇ ਕੱਟ ਲਾਂਗੇ। ਜਿਹੜਾ ਕੱਪੜਾ ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਢਾਈ ਮੀਟਰ ਕੱਪੜੇ ਦਾ ਜਿਹੜਾ ਬੱਚੀ ਦਾ ਸੂਟ ਹੈ ਜਿਹੜਾ ਉਹ ਤਿਆਰ ਹੋ ਜਾਊਗਾ। ਛੇ, ਸੱਤ, ਅੱਠ ਸਾਲ ਦੀ ਬੱਚੀ ਦਾ ਸੂਟ ਹੈ ਜਿਹੜਾ ਆਪਾਂ ਇਸ ਨਾਪ ਦਾ ਤਿਆਰ ਕਰ ਸਕਦੇ ਹਾਂ। ਜੇਕਰ ਤੁਹਾਡਾ ਬੱਚਾ ਜ਼ਿਆਦਾ ਹੈਲਥੀ ਹੈ ਨਾ, ਮੋਟਾ ਗਾ, ਤਾਂ ਤੁਸੀਂ ਥੋੜ੍ਹਾ ਐਕਸਟਰਾ ਖੁੱਲ੍ਹਾ ਰੱਖ ਸਕਦੇ ਹੋ ਆਪਦੇ ਹਿਸਾਬ ਨਾਲ, ਹੈ ਨਾ, ਇੱਕ ਇੱਕ ਇੰਚ ਦਾ ਫਰਕ ਪਾ ਸਕਦੇ ਹੋ। ਥੋੜ੍ਹਾ ਆਪਾਂ ਮਿਣ ਕੇ ਵੀ ਦੇਖ ਸਕਦੇ ਹਾਂ, ਹੈ ਨਾ, ਕਿੰਨਾ ਕੁ ਬੱਚੇ ਦਾ ਫਰਕ ਪਊਗਾ ਬੱਚੇ ਦੀ ਹੈਲਥ ਦੇ ਹਿਸਾਬ ਨਾਲ, ਹੈ ਨਾ ਜੀ। ਸੋ ਇੱਥੇ ਆਪਾਂ ਨਿਸ਼ਾਨੀ ਜਿਹੜੀ ਸਲਵਾਰ ਦੀ ਵੀ ਲਗਾ ਲਈ ਸੀਗੀ। ਅਤੇ ਸਲਵਾਰ ਦੀ ਜਿਹੜੀ ਝੋਲੀ ਆ ਉਹ ਆਪਾਂ ਤਿੰਨ ਇੰਚ ਰੱਖ ਕੇ ਚੱਲੇ ਸੀ, ਕਿਉਂਕਿ ਦੋ ਤਿੰਨ ਇੰਚ ਆਪਾਂ ਵਿੱਚੋਂ ਕੱਢਾਂਗੇ ਅਤੇ ਤਿੰਨ ਇੰਚ ਆਪਾਂ ਰੱਖ ਕੇ ਚੱਲੇ ਹਾਂ, ਠੀਕ ਹੈ ਜੀ। ਸਾਰੀ ਵਿੱਚੋਂ ਕੱਢਾਂਗੇ ਤਾਂ ਜ਼ਿਆਦਾ ਹਲਕੀ ਹੋ ਜਾਣੀ ਸੀ ਸਲਵਾਰ, ਜੇ ਸਾਰੀ ਬਾਹਰੋਂ ਕੱਢਦੇ ਸੀ ਝੋਲੀ ਤਾਂ ਫਿਰ ਜ਼ਿਆਦਾ ਹੈਵੀ ਹੋ ਜਾਣੀ ਸੀ, ਠੀਕ ਹੈ। ਸੋ ਅੱਧੀ ਝੋਲੀ ਆਪਾਂ ਵਿੱਚੋਂ ਕੱਢਾਂਗੇ ਅਤੇ ਅੱਧੀ ਝੋਲੀ ਆਪਾਂ ਕੱਟ ਲਈ ਹੈਗੀ ਵਿੱਚ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਸੋ ਜਿਹੜੀਆਂ ਭੈਣਾਂ ਥੋੜ੍ਹੀਆਂ ਬਹੁਤੀਆਂ ਜਾਣਕਾਰ ਨੇ ਉਹਨਾਂ ਨੂੰ ਈਜ਼ੀਲੀ ਸਮਝ ਆ ਜਾਊਗਾ, ਪਰ ਜਿਹੜੇ ਬਿਲਕੁਲ ਨਿਊ ਨੇਗੇ ਹੈ ਨਾ, ਉਹਨਾਂ ਨੂੰ ਥੋੜ੍ਹਾ ਮੁਸ਼ਕਲ ਆਊਗੀ। ਅਤੇ ਇੱਥੇ ਆਪਾਂ ਛੇ ਇੰਚ ਦੀ ਜਿਹੜੀ ਝੋਲੀ ਦੀ ਨਿਸ਼ਾਨੀ ਲਾ ਕੇ ਝੋਲੀ ਨੂੰ ਵਧਾ ਕੇ ਕੱਟਤਾ, ਠੀਕ ਹੈ ਜੀ। ਇੱਥੇ ਆਪਾਂ ਕਾਟ ਪਾਉਣੇ ਹੁੰਦੇ ਆਗੇ, ਕਿਉਂਕਿ ਸਲਵਾਰ ਹੈ ਜਿਹੜੀ ਉਹ ਬਿਲਕੁਲ ਸਟੇਟ ਬਣੇ, ਉਹਦੇ ਵਿੱਚ ਕੋਈ ਝੋਲ ਜਿਹਾ ਨਾ ਪਵੇ, ਹੈ ਨਾ, ਅਤੇ ਬਿਲਕੁਲ ਸ਼ੇਪ 'ਚ ਆਵੇ ਸਲਵਾਰ, ਤਾਂ ਆਪਾਂ ਇਹ ਕਾਟ ਜ਼ਰੂਰ ਪਾਉਣੇ ਹੁੰਦੇ ਹਾਂ, ਵੱਡੀਆਂ ਸਲਵਾਰਾਂ 'ਚ ਵੀ ਅਤੇ ਛੋਟੀ 'ਚ ਵੀ ਪਾਈ ਆਪਾਂ ਬੱਚੇ ਦੀ ਸਲਵਾਰ 'ਚ, ਠੀਕ ਹੈ ਜੀ। ਸੋ ਇੱਥੇ ਆਪਾਂ ਆਪਣਾ ਸੂਟ ਹੈ ਜਿਹੜਾ ਉਹ ਕੱਟ ਕੇ ਰੈਡੀ ਹੋ ਗਿਆ ਹੈਗਾ। ਅਤੇ ਹੁਣ ਆਪਾਂ ਇੱਥੇ ਸੀਗੀ ਜਿਹੜੀ ਗਲੇ ਦੀ ਨਿਸ਼ਾਨੀ ਲਗਾ ਰਹੇ ਸੀਗੇ, ਗਲੇ ਆਪਾਂ ਬਣਾਵਾਂਗੇ ਬਈ ਕਾਲਰ ਬੈਨ ਲਗਾ ਕੇ, ਛੋਟਾ ਜਿਹਾ ਆਪਾਂ ਬਰੀਕ ਜਿਹਾ ਜਮਾ ਕਾਲਰ ਲਾਵਾਂਗੇ। ਸੋ ਇੱਕ ਇੰਚ ਆਪਾਂ ਡੂੰਘਾਈ ਦੇਤੀ ਅਤੇ ਪੌਣੇ ਦੋ ਇੰਚ ਆਪਾਂ ਜਿਹੜਾ ਚੌੜਾ ਚੌੜਾ ਰੱਖਿਆ ਗਲਾ, ਠੀਕ ਹੈ। ਸੋ ਇੱਥੇ ਆਪਾਂ ਗੋਲਾਈ ਦੇਤੀ ਗਲੇ ਨੂੰ। ਇਹ ਪਿਛਲੇ ਗਲੇ ਦੀ ਜਿਹੜੀ ਟਿੱਕ ਮਾਰਕ ਕੀਤੀ ਹੈ ਮੈਂ, ਇਹਨੂੰ ਆਪਾਂ ਕੱਟ ਦਾਂਗੇ, ਫਿਰ ਆਪਾਂ ਫਰੰਟ ਵਾਲਾ ਕੱਟਾਂਗੇ। ਫਰੰਟ ਵਾਲਾ ਆਪਾਂ ਪੌਣੇ ਦੋ ਇੰਚ ਹੀ ਚੌੜਾ ਰੱਖਾਂਗੇ ਇਹਦੇ ਇਹਦੇ ਜਿੰਨਾ, ਅਤੇ ਪਰ ਆਪਾਂ ਉਹਦੀ ਡੂੰਘਾਈ ਹੈ ਜਿਹੜੀ ਥੋੜ੍ਹੀ ਜਿਹੀ ਉਹ ਜ਼ਿਆਦਾ ਰੱਖਾਂਗੇ, ਜਿਵੇਂ ਕਿ ਡੇਢ ਇੰਚ, ਪੌਣੇ ਦੋ ਇੰਚ ਰੱਖਾਂਗੇ, ਠੀਕ ਹੈ। ਇਹ ਆਪਾਂ ਇੱਕ ਇੰਚ ਰੱਖੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਮਾਰਕਿੰਗ ਕਰਕੇ ਜਿਹੜਾ ਸੂਟ ਕੱਟ ਸਕਦੇ ਹੋ। ਸੋ ਇਸ ਸੂਟ ਦੀ ਸਟਿਚਿੰਗ ਆਪਾਂ ਇਸ ਤੋਂ ਬਾਅਦ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਪਿਆਰ ਮਿਲਿਆ ਤਾਂ ਜ਼ਰੂਰ ਇਹਦੀ ਸਟਿਚਿੰਗ ਵੀ ਆਪਾਂ ਸ਼ੇਅਰ ਕਰਨੀ ਹੈਗੀ ਅੱਗੇ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦੀ ਲੱਗੀ, ਅਤੇ ਨਾਲ ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।